ਆਜਾ ਮਸਲ ਪਹੁੰਚੋ ਬੰਨੇ ਆਜੋ ਜੀ ਅਕਾਲ ਤਖਤ ਸਾਹਿਬ ਦੇ ਕਿ ਪਹੁੰਚੇ ਹੋ ਮਾਨ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਪਹੁੰਚੇ ਹੋ ਜਿਹੜੀਆਂ ਪਿਛਲੇ ਦਿਨ ਬੀਤੇ ਦਿਨੀ ਜਿਹੜੀਆਂ ਘਟਨਾਵਾਂ ਹੋਈਆਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਤੋਂ ਹਾਂਜੀ ਹਾਂਜੀ ਬੋਲੋ ਜੀ ਹਾਂਜੀ ਜੀ ਦੱਸੋ ਜੀ ਹਾਂਜੀ ਹਾਂਜੀ ਆਜਾ ਅੰਦਾਜ਼ ਦੱਸੋ ਜੀ ਵਾਇਰੂਸ ਦੇ ਕਾਰਨ ਆ ਹਰੀ ਅਕਾਲ ਸਤ ਸ੍ਰੀ ਅਕਾਲ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਵੱਸਦਾ ਹੈ ਉਹ ਜੁੜਿਆ ਹੋਇਆ ਹੈ ਸਮੇਂ-ਸਮੇਂ 파ਦਲ ਪਰਿਵਾਰ ਨੇ ਦੇਰੀ ਅਕਾਲ ਤੱਕ ਸਾਹਿਬ ਦੀ ਮਾਨ ਮਰਜ਼ਾ ਦਾ ਦੀ ਸਿਧਾਂਤਾਂ ਦੀ ਤਾਕਤ ਦੇ ਜੋਰ ਦੇ ਨਾਲ ਦੁਰ ਵਰਤੋਂ ਕੀਤੀ ਅਕਾਲੀ ਸਰਕਾਰ ਹੁੰਦੇ ਆ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਸੁਰੱਖਿਤ ਨਹੀਂ ਰਿਹਾ ਔਰ ਸਿੱਖ ਕੌਮ ਜਿਹੜੀ ਐ ਉਹ ਹਰ ਰੋਜ਼ ਇਨਸਾਫ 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 ਕਰਦੀ ਆ ਰਹੀ ਸਾਡੀ ਦੁਸ਼ਮਣ ਦੇ ਨਾਲ ਕੋਈ ਗਿਲਾ ਨਹੀਂ ਹੈਗਾ ਸਾਨੂੰ ਉਹ ਭਾਵੇਂ ਸੈਂਟਰ ਹੋਵੇ ਭਾਵੇਂ ਸਟੇਟ ਹੋਵੇ ਪਰ ਅਕਾਲੀਆਂ ਦੇ ਰੂਪ ਦੇ ਵਿੱਚ ਦਸਤਾਰ ਵਾਲੀ ਸਰਕਾਰ ਨੇ ਜੋ ਸਾਡੀ ਮਾਨ ਮਰਜ਼ਾਦਾ ਦਾ ਧੋਖਾਣ ਕੀਤਾ ਸਿੱਖ ਕੌਮ ਨੂੰ ਕਦੀ ਭੁਲਾਇ ਨਹੀਂ ਸਕਦੀ ਗੋਲੀਆਂ ਸਾਨੂੰ ਜਦੋਂ ਗੋਲੀਆਂ ਸਾਡੀ ਅਕਾਲੀ ਸਰਕਾਰ ਦੇ ਸਿੱਖਾਂ ਨੂੰ ਮਾਰੀਆਂ ਤੇ ਪਰ ਸੁਭਾਵਕ ਹੈ ਕਿ ਇਹ ਅਕਾਲੀ ਨਹੀਂ ਇਹ ਵੀ ਸਾਡੇ ਦੁਸ਼ਮਣ ਦੇ ਨਾਲ ਰਲੇ ਹੋਏ ਸੈਂਟਰ ਦੀ ਸਰਕਾਰ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤਾਂ ਦੇ ਸਰਕਾਰੀ ਜਥੇਦਾਰ ਇਹ ਇੱਕ ਫਰੈਂਡਲੀ ਮੈਚ ਖੇਡਿਆ ਜਾ ਰਿਹਾ ਹੈ ਇਹਦੇ ਵਿੱਚ ਆਪ ਹੀ ਖਿਡਾਰੀ ਨੇ ਆਪ ਹੀ ਰੈਫਰੀ ਨੇ ਗੋਲ ਕਿੱਧਰ ਹੁੰਦਾ ਕਿੱਧਰ ਨਹੀਂ ਕੋਈ ਫਰਕ ਨਹੀਂ ਪੈਂਦਾ ਅਸੀਂ ਬੜੇ ਤਿਰ ਤੋਂ ਇਹ ਗੱਲ ਕਹਿੰਦੇ ਆ ਰਹੇ ਆ ਅਕਾਲੀਆਂ ਦੇ ਕਹਿਣ ਦੇ ਉੱਤੇ ਹੋਈ ਹੈ ਦੋਚੀਆਂ ਨੂੰ ਬਚਾਇਆ ਗਿਆ ਸੀ ਸਾਰੀਆਂ ਗੱਲਾਂ ਕਹਿੰਦੇ ਆਏ ਰਹੇ ਪਰ ਗਾੜੀ ਦੇ ਮੋਰਚੇ ਨੇ ਸਭ ਕੁਝ ਦੁੱਧ ਵਰਗਾ ਸਾਫ਼ ਕਰਕੇ ਰੱਖ ਦਿੱਤਾ ਵੱਡੇ-ਵੱਡੇ ਅਫਸਰ ਔਰ ਸਾਰਿਆਂ ਦੇ ਉੱਤੇ ਗ੍ਰਿਫਤਾਰੀਆਂ ਕੇਸ ਤੇ ਦੋਚੀ ਫੜੇ ਪਰ ਅੱਜ ਤੱਕ ਸੰਗਤ ਨੂੰ ਭੁਲੇਖਾ ਪਾਉਣ ਵਾਸਤੇ ਇਹ ਕਿਹ ਜਾ ਰਿਹਾ ਸੀ ਬੜੇ ਜੋਰ ਸ਼ੋਰ ਦੇ ਨਾਲ ਬਈ ਅਲਜਾਮਬਾਦੀ ਹੋ ਰਹੀ ਹੈ ਅਸੀਂ ਕੀਤਾ ਕੁਝ ਨਹੀਂ ਸਾਡਾ ਕਸੂਰ ਕੋਈ ਨਹੀਂ ਇਹ ਕਾਂਗਰਸ ਹੀ ਨੇ ਇਹ ਭਾਜਪਾ ਇਹਨਾਂ ਰਲੇ ਹੋਏ ਨੇ ਇਹ ਸੈਂਟਰ ਨਾਲ ਰਲੇ ਹੋਏ ਨੇ ਸਾਨੂੰ ਪਤਾ ਨਹੀਂ ਇਹ ਆਈਐਸਆਈ ਦੇ ਬੰਦੇ ਨੇ ਸਾਨੂੰ ਬੜੇ ਤਰ੍ਹਾਂ ਦੇ ਖਿਤਾਬ ਦਿੱਤੇ ਗਏ ਗੁਰੂ ਘਰ ਦੇ ਵਿੱਚ ਤੇਰਾ ਅੰਧੇਰ ਨਹੀਂ ਅੱਜ ਅਸੀਂ ਸਮਝਦੇ ਆ ਕਿ ਭਾਵੇਂ ਤਖਤਾਂ ਨੂੰ ਵਰਤਿਆ ਗਿਆ ਜੋ ਮਰਜ਼ੀ ਕੀਤਾ ਗਿਆ ਪਰ ਸੱਚ ਲੋਕਾਂ ਦੀ ਸਮਝ ਵਿੱਚ ਸਿੱਖਾਂ ਦੀ ਸਮਝ ਵਿੱਚ ਪਿਆ ਵਾ ਇਹ ਬਾਦਲ ਦਲ ਦੀ ਮਰਜ਼ਾਦਾ ਰਹੀ ਹੈ ਕਿ ਜਿਹੜਾ ਉਹਨਾਂ ਦਾ ਵਫਾਦਾਰ ਬੰਦਾ ਉਹਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਓ ਉਹਨੂੰ ਤਖਤ ਦਾ ਜਥੇਦਾਰ ਬਣਾਓ ਉਹਨੂੰ ਤਖਤਾਂ ਦੀਆਂ ਜਥੇਦਾਰੀਆਂ ਦਿਓ ਜਿਹੜਾ ਉਹਨਾਂ ਦੇ ਹੁਕਮ ਨੂੰ ਟਾਲ ਨਾ ਸਕੇ ਬਾਦਲ ਪਰਿਵਾਰ ਦੇ ਹੁਕਮ ਦੇ ਅੱਗੇ ਨਾ ਗੁਰੂ ਦਾ ਹੁਕਮ ਕੰਮ ਕਰਦਾ ਹੈ ਨਾ ਅਕਾਲ ਤਖਤ ਸਾਹਿਬ ਦਾ ਸਿਧਾਂਤ ਤਾਂ ਨਾ ਮਰਜ਼ਾਦਾ ਕੰਮ ਕਰਦੀ ਹੈ ਮੈਂ ਕਹਿਣਾ ਵਾ ਪਹਿਲਾਂ ਮੈਂ ਬਿਆਨ ਦਿੱਤਾ ਸੀ ਕਿ ਇਹ ਜੋ 2 ਦਸੰਬਰ ਦਾ ਇਹ ਇੱਕ ਹਾਈ ਵੋਲਟੇਜ ਡਰਾਮਾ ਹੋ ਰਿਹਾ ਹੈ ਨਾ ਇਹ ਡਰਾਮਾ ਹੈ ਇਹਦੇ ਨਾਲ ਪੰਥ ਦਾ ਕੋਈ ਵਾਸਤਾ ਨਹੀਂ ਸ਼ਰੋਮਣੀ ਕਮੇਟੀ ਦਾ ਪਰਿਵਾਰ ਵੀ ਬਾਦਲ ਕੱਤਾਂ ਦੇ ਜਥੇਦਾਰ ਵੀ ਬਾਦਲ ਪਰਿਵਾਰ ਦਾ ਹਿੱਤਾਂ ਔਰ ਬਾਦਲਦਾਲ ਦੇ ਜਿੰਨੇ ਦਾਗੀ-ਬਾਗੀ ਜੋ ਇਹ ਸਾਰੇ ਇੱਕੋ ਚੀਜ਼ ਇਹ ਇਹਨਾਂ ਦਾ ਪਰਿਵਾਰਕ ਮਸਲਾ ਹੈ ਇਹਨਾਂ ਦੇ ਪਰਿਵਾਰ ਦਾ ਝਗੜਾ ਹੈ ਇਹ ਜੋ ਮਰਜ਼ੀ ਕਰਨ ਪੰਥ ਦਾ ਇਹਦੇ ਨਾਲ ਕੋਈ ਵਸਤਾ ਨਹੀਂ 97 ਲੱਖ ਰੁਪਇਆ ਦੇ ਕੇ ਸੰਗਤ ਨੂੰ ਦੱਸਿਆ ਜਾਂਦਾ ਹੈ ਕਿ ਜੋ ਸਾਡੇ ਸਾਡੇ ਜਿਹੜੇ ਵਫਾਦਾਰ ਜਥੇਦਾਰ ਨੇ ਸੌਦੇ ਸਾਧ ਤੇ ਸਬੰਧ ਵਿੱਚ ਜਿਹੜਾ ਇਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਹੈ ਇਹਨੂੰ ਮੰਨ ਲਓ ਸਾਰੇ ਇਹ ਹੁਕਮਨਾਮਾ ਇhtiyar ਬਾਜੀ ਕਰਕੇ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਜਥੇਦਾਰਾਂ ਨੇ 2 ਦਸੰਬਰ ਨੂੰ ਸਰਕਾਰੀ ਜਥੇਦਾਰਾਂ ਨੇ ਇੱਥੇ ਜੋ ਇਹ ਡਰਾਮਾ ਕੀਤਾ ਤੇ ਮੈਂ ਤਾਂ ਇਹ ਕਹਿਣਾ ਵਾਂ ਉਲਟਾ ਚੋਰ ਕੋਤਵਾਲ ਕੋ ਡਾਂਟੇ ਉਹ ਬਈ ਜਥੇਦਾਰ ਕਿਧਰੋਂ ਆ ਗਏ ਜਥੇਦਾਰ ਤਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਹੋਈ ਨਾ ਜਥੇਦਾਰ ਬੋਲੇ ਨਾ ਸ਼੍ਰੋਮਣੀ ਕਮੇਟੀ ਬੋਲੀ ਨਾ ਬਾਦਲ ਦਲ ਬੋਲਿਆ ਨਾ ਬਾਦਲ ਸਰਕਾਰ ਬੋਲੀ ਇਹ ਜਥੇਦਾਰ ਕਿਧਰ ਹੋ ਗਏ ਤੇ ਸਰਬੱਤ ਖਾਲਸੇ ਨੇ ਰੱਦ ਕੀਤੇ ਹੋਏ ਨੇ ਇਹ ਰੱਦ ਕੀਤੇ ਜਥੇਦਾਰ ਨਹੀਂ ਅੱਜ ਫੇਰ ਜਦੋਂ ਸੰਗਤਾਂ ਨੇ ਜਦੋਂ ਸਿੱਖਾਂ ਨੇ ਜਦੋਂ ਪੰਜਾਬ ਦੇ ਵਸਨੀਕਾਂ ਨੇ ਇਹਨਾਂ ਦੇ ਕੋਲੋਂ ਤਾਕਤ ਖੋਹੀ ਇਹਨਾਂ ਨੂੰ ਮਿੱਟੀ 'ਚ ਮਲਾਤਾ ਅੱਜ ਫੇਰ ਲੋਕਾਂ ਦੀ ਵੋਟ ਲੈਣ ਵਾਸਤੇ ਇੱਕ ਡਰਾਮਾ ਇੱਕ ਡਰਾਮਾ ਜਿਹੜਾ ਸੰਗਤਾਂ ਮਨਜ਼ੂਰ ਨਹੀਂ ਕਰਨਗੀਆਂ ਬੰਦੇ ਨੇ ਕਤਲ ਕੀਤਾ ਹੋਵੇ ਉਹ ਮੰਨ ਜਾਵੇ ਕਿਹੜਾ ਐਸਐਚਓ ਹੈ ਜਿਹੜਾ ਜ਼ਮਾਨਤ ਦੇਊਗਾ ਕਿਹੜਾ ਐਸਐਚਓ ਜਿਹੜਾ ਜ਼ਮਾਨਤ ਤੇ ਉਹਨੂੰ ਛੱਡ ਦੇਊਗਾ ਫਿਰ ਸੈਸ਼ਨ ਜੱਜ ਲੋਰਕੋਟ ਇਹ ਕਾਦੇ ਵਾਸਤੇ ਨੇ ਸੋ ਫਰਦਾ ਇਹ ਮਤਬਲ ਨਹੀਂ ਅਸੀਂ ਕਹਿੰਨੇ ਆ ਇਹਨਾਂ ਦੇ ਪਰਿਵਾਰ ਦਾ ਇਹ ਫੈਸਲਾ ਇਹਨਾਂ ਕੀਤਾ ਜੋ ਮਰਜ਼ੀ ਕਰਨ ਪਰ ਪੰਥ ਨਾਲ ਇਹਦਾ ਕੋਈ ਵਾਸਤਾ ਨਹੀਂ ਸਦਾਤ ਦੇ ਨਾਲ ਮਰਜ਼ਾਦਾ ਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ ਇੱਕ ਸਮਾਂ ਆਇਆ ਸੀ ਇਤਿਹਾਸ ਵਿੱਚ ਜਦੋਂ ਚੰਦੂ ਦੀਵਾਨ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਦੇ ਬਿਠਾਇਆ ਤੇ ਬਾਅਦ ਵਿੱਚ ਜਦੋਂ ਚੰਦੂ ਪੇਛ ਹੋਇਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਤੇ ਗੁਰੂ ਸਾਹਿਬ ਰਹਿਮ ਚਾਏ ਉਹਨਾਂ ਆਖਿਆ ਕੋਈ ਗੱਲ ਨਹੀਂ ਸੋਝਦੇ ਆ ਪਰ ਸਿੱਖਾ ਨੇ ਖਿੱਚ ਕੇ ਪਾਸੇ ਕਰ ਲਿਆ ਉਹਦੇ ਨੱਕ 'ਚ ਨਕੇਲ ਪਾ ਲਈ ਉਹਨੂੰ ਸਜ਼ਾ ਦਿੱਤੀ ਇੱਥੇ ਸਜ਼ਾ ਮਿਲਦੀ ਆ ਸੇਵਾ ਦਾ ਕਰਮਾਂ ਵਾਲਿਆਂ ਨੂੰ ਮਿਲਦੀ ਆ ਇਹ ਸੇਵਾ ਕਰਮਾਂ ਵਾਲਿਆਂ ਨੂੰ ਮਿਲਦੀ ਆ ਜਿਹੜਾ ਇੱਥੇ ਅਵੱਗਿਆ ਕਰੂਗਾ ਜਿਹੜਾ ਸੁਧਾਤ ਨੂੰ ਛਿੱਕੇ ਤੇ ਟੰਗੂਗਾ ਉਹਨੂੰ ਸਜ਼ਾ ਮਿਲਦੀ ਆ ਤੇ ਪੰਥ ਸਜਾ ਦਊਗਾ ਮੈਂ ਤਾਂ ਪੀ ਸਜਾਉਂਦਾ ਗੱਲ ਤਾਂ ਪੂਰੀ ਕਰ ਪੰਥ ਸਜਾ ਦਊਗਾ ਸਾਰੀ ਸਿੱਖ ਕੌਮ ਜਿਹੜੀ ਆ ਉਹਦੇ ਵਿੱਚ ਬੜਾ ਰੋਹ ਆ ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ ਸਾਡੀਆਂ ਸ਼ਹੀਦੀਆਂ ਦਾ ਮਸਲਾ ਹੈ ਸਾਡੀਆਂ ਜਿਹੜੇ ਅੰਦਰ ਬੈਠੇ ਸਿੰਘ ਨੇ ਉਹਨਾਂ ਦੀਆਂ ਰਿਹਾਈਆਂ ਦਾ ਮਸਲਾ ਹੈ ਪਰ ਐ ਨਹੀਂ ਹੋਣਾ ਤੋ ਇਸ ਕਰਕੇ ਮੈਂ ਇਹ ਗੱਲ ਕਹਿੰਦਾ ਵੀ ਇਹ ਰੋਹ ਦੇ ਵਿੱਚ ਜਿਹੜਾ ਨਰੈਣ ਸਿੰਘ ਚੌੜੇ ਨੇ ਇੱਥੇ ਕੀਤਾ ਵਾ ਇਹ ਮੈਂ ਕਹਿੰਦਾ ਵੀ ਸਾਰੇ ਸਿੱਖਾਂ ਦਾ ਰੋਹ ਆ ਇੱਕ ਜज्ਬਾਤ ਆ ਅੱਜ ਸਾਡੀ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਅੱਜ ਐਜੈਕਟਿਵ ਦੀ ਮੀਟਿੰਗ ਵਿੱਚ ਪਾਸ ਕੀਤਾ ਜਾ ਰਿਹਾ ਹੈ ਕੀ ਤੋਂ ਖਾਰਜ ਕਰਦੇ ਹੋ ਕਿਨੂੰ ਕਿਨੂੰ ਖਾਰਜ ਕਰੋਗੇ ਨਹੀਂ ਨਰੈਣ ਸਿੰਘ ਚੋੜੇ ਨੇ ਸਿੱਖ ਕੌਮ ਦੇ ਜਜ਼ਬਾਤ ਪ੍ਰਗਟ ਕੀਤੇ ਆ ਇੱਥੇ ਮੱਥੇ ਰੰਗੜ ਵਰਗਿਆਂ ਨੂੰ ਇੱਥੇ ਮੱਥੇ ਰੰਗੜ ਵਰਗਿਆਂ ਨਾਲ ਜੋ ਕੁਝ ਹੋਇਆ ਤੁਹਾਨੂੰ ਇਤਿਹਾਸ ਦਾ ਪਤਾ ਉਹਨੇ ਜਜ਼ਬਾਤ ਪ੍ਰਗਟ ਕੀਤੇ ਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਅੱਤਵਾਦੀ ਆ ਲਾ ਕੇ ਵਿਖਾਉਣ ਸਜ਼ਾ ਕਹਿ ਕੇ ਵਿਖਾਉਣ ਉਹਨੂੰ ਖੁਸ਼ ਜੇ ਕਿਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਿੱਖਾਂ ਦਾ ਸਮਾਂ ਲਿਆਂਦਾ ਕੌਮ ਦਾ ਸਮਾਂ ਲਿਆਂਦਾ ਤੇ ਮੈਂ ਅੱਜ ਐਲਾਨ ਕਰਦਾ ਕਿ ਅਸੀਂ ਨਰੈਣ ਸਿੰਘ ਚੋੜੇ ਨੂੰ ਫਕਰੇ ਕੌਮ ਦਾ ਅਵਾਰਡ ਦੇਵਾਂਗੇ ਬੋਲੇ ਬੋਲੇ ਰੱਬਾ ਜਿਹੜੇ ਸਿੱਖ ਨੇ ਜੂਥ ਅਕਾਲੀ ਦਲ ਦੇ ਜਿਹੜੇ ਬੰਦੇ ਨੇ ਨਰੈਣ ਸਿੰਘ ਚੋੜੇ ਦੀ ਦਸਤਾਰ ਲਾਈ ਆ ਉਹਨੂੰ ਹਵਾਲੇ ਕਰ ਦਿਓ ਪੁਲਿਸ ਤੇ ਜੋ ਮਰਜ਼ੀ ਸਜ਼ਾ ਮਿਲੇ ਉਹਨੂੰ ਫਾਂਸੀ ਲੱਗੇ ਉਹਨੂੰ 20 ਸਾਲ ਹੋਵੇ ਕੋਈ ਫਿਕਰ ਨਹੀਂ ਹੈਗਾ ਇਹ ਸਾਰਾ ਕੁਝ ਹੁੰਦਾ ਹੈ ਪਰ ਦਸਤਾਰ ਲਾਉਣੀ ਉਹ ਵੀ ਸਿੱਖ ਸਿੱਖ ਦੀ ਦਸਤਾਰ ਲਾਵੇ ਇਹਨੂੰ ਪੰਥ ਬਰਦਾਸ਼ਤ ਨਹੀਂ ਕਰਦਾ ਅਸੀਂ ਕਹਿੰਦੇ ਆ ਸਮੁੱਚੀ ਕੌਮ ਦੇ ਵੱਲੋਂ ਮੈਨੂੰ ਜਗਤਾਰ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰੇ ਦੀ ਗੈਰ ਹਾਜ਼ਰੀ ਦੇ ਵਿੱਚ ਐਕਟਿੰਗ ਜਥੇਦਾਰ ਬਣਾਇਆ ਮੈਂ ਸਾਰੀ ਕੌਮ ਦੀ ਆਵਾਜ਼ ਕਹਿ ਰਿਹਾ ਆ ਵਾ ਕਿ ਭਾਈ ਸਿੱਖਾ ਮਾਫੀ ਮੰਗ ਲੈ ਜੋ ਤੂੰ ਕੀਤਾ ਹੈ ਮਾਫੀ ਮੰਗ ਲੈ ਨਹੀਂ ਤਾਂ ਜੋ ਆਕਾਲ ਤਖਤ ਸਾਹਿਬ ਦੀ ਮਰਜ਼ਾ ਦਾ ਅਸੀਂ ਕਦੀ ਠਿੱਕ ਕੇ ਆਵਾਂਗੇ ਸੋ ਅੱਜ ਮੈਂ ਸਮੁੱਚੇ ਖਾਲਸਾ ਪੰਥ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਵਾਂ ਉਹ ਅਪੀਲ ਕੀ ਹੈ ਅਕਾਲੀ ਦਲ ਬਚਾਉਣਾ ਅਕਾਲੀ ਦਲ ਚਾਹੀਦਾ ਅਸੀਂ ਕਦੇ ਕਹਿੰਦੇ ਨਹੀਂ ਚਾਹੀਦਾ ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਵੇ ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ ਅਕਾਲੀ ਦਲ ਉਹ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ ਇਹੋ ਜੇ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ ਇੱਕ ਪਰਿਵਾਰ ਦੀ ਗੱਲ ਹੋਈ ਹੈ ਦਾਗੀ ਤੇ ਬਾਗੀ ਇਕੱਠੇ ਹੋ ਜਾਣ ਤੇ ਅਕਾਲੀ ਦਲ ਦੀ ਚੋਣ ਕਰਨ ਬਾਕੀ ਮਰ ਗਈ ਹੈ ਕੌਮ ਮੈਂ ਐਲਾਨ ਕਰਦਾ ਵਾਂ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਦੇਸ਼-ਵਿਦੇਸ਼ ਵਿੱਚ ਵੱਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਪੰਥਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਹੇ ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬਤ ਦਾ ਭਲਾ ਮੰਗਦਾ ਹੋਵੇ ਉਹ ਅਕਾਲੀ ਦਲ ਅਸੀਂ ਪੈਦਾ ਕਰਾਂਗੇ ਮੇਰੇ ਨਾਮ ਦੀ ਜਿਹੜਾ ਤੁਸੀਂ ਕਹਿੰਦੇ ਪਏ ਹੋ ਕਿ ਅੱਜ ਜਥੇਦਾਰ ਸਰਕਾਰੀ ਦੇ ਆਪ ਤੁਸੀਂ ਹੁੰਦੇ ਸੀ ਕੁਝ ਦਿਨ ਪਹਿਲਾਂ ਤੁਸੀਂ ਆਗ ਕੁੱਟੀਆਂ ਲਿਖ ਲਿਖ ਕੇ ਕਹਿੰਦੇ ਸੀ ਆਓ ਮਿਲ ਬੈਠ ਕੇ ਗੱਲ ਕਰਦੇ ਜੀ ਭਾਅ ਬਾ ਦੀ ਗੱਲ ਨਾ ਹੋਵੇ ਆਪਰਾ ਇਕੱਠੇ ਬੈਠ ਜੀ ਅੱਜ ਇੱਕਦਮ ਕਿਉਂ ਬਦਲ ਗਿਆ ਜੀ ਜਦੋਂ ਜੋਰੇ ਤੋਰਦੇ ਹੋ ਨਾ ਜਦੋਂ ਫੌਜਾਂ ਨੇ ਚੜ੍ਹਾਈ ਕੀਤੀ ਹੋਵੇ ਕਿਸੇ ਮਸਲੇ ਨੂੰ ਮੈਂ ਪੂਰੇ ਪੰਥ ਦੀ ਏਕਤਾ ਚਾਹਦਾ ਵਾਂ ਪਰ ਇਹ ਸਾਡੇ ਰਸਤੇ ਦੇ ਵਿੱਚ ਇੱਕ ਰੁਕਾਵਟ ਸੀ ਕਿਉਂਕਿ ੱੱਕੇ ਨਾਲ ਬੈਠੇ ਹੋਏ ਨੇ ਤੇ ੱੱਕੇ ਨਾਲ ਮੈਂ ਚਾਹੁੰਦਾ ਸੀ ਕਿ ਕਈ ਵਾਰੀ ਬੰਦਾ ਆਪਣੀ ਭੁੱਲ ਨੂੰ ਸਮਝ ਲੈਂਦਾ ਚਲੋ ਉਹਨਾਂ ਦੀ ਮਰਜ਼ੀ ਆਪਾਂ ਆਪਣੀ ਕੋਸ਼ਿਸ਼ ਕੀਤੀ ਆ ਅੱਗੇ ਸਮਾਂ ਦੱਸੂਗਾ ਤੁਸੀਂ ਕਹਿੰਦੇ ਪਿਓ ਕਿ ਅਸੀਂ ਕੌਮ ਵਾਸਤੇ ਬੜਾ ਕੁਝ ਕਰਨਾ ਬੜੇ ਵੱਡੇ ਪ੍ਰੋਗਰਾਮ ਕਰਨਾ ਗੜੀ ਮੋਰਚੇ ਦੀ ਪ੍ਰਾਪਤੀ ਹੈ ਜੀ ਕੋਈ ਵੀ ਨਹੀਂ ਹੈ ਜਿਹਨੂੰ ਆਪਾਂ ਕਹਿ ਸਕੀਏ ਕਿ ਕਮੈਂਟ ਤੇ ਤੇ ਆਹ ਪੌੜੀਆਂ ਬਰਗਾੜੀ ਮੋਰਚੇ ਨੇ ਚੜਾਈਆਂ ਭਰਾਵਾ ਚੰਗੀ ਤਰ੍ਹਾਂ ਕਰੇ ਜਾ ਕੇ ਸਲਾਹ ਕਰਦੇ ਦੇਖਣ ਦੇਖਣਾ ਸੋਚੋ ਮਨੁੱਖ ਕਿਹਨੇ ਲਿਆਂਦਾ ਸਾਨ ਸਾਹ ਕ੍ਰਿਸ਼ਨ ਭਗਵਾਨ ਸਿੱਖ ਤੇ ਗੁਰਜੀਤ ਸਿੰਘ ਸ਼ਹੀਦ ਹੋਏ ਜੀ ਸ਼ਰੋਮਣੀ ਬਣਨੀ ਹੈ ਦਾਦਾ ਜੀ ਨਾਲ ਕਰ ਬੀਆ ਜਨਮ ਦਿਤੋ ਪਾਸ ਕਰਕੇ